ਦੇਖੋ ਜੀ, ਮੈਨੂੰ ਲੱਗਦਾ ਕਿ ਸੌ ਪਰਸੈਂਟ ਪੂਰੇ ਦੇਸ਼ ਨੇ ਇਹ ਦੇਖਿਆ, it's a political vendetta ਜੀ। ਬਦਲਾਖੋਰੀ ਦੀ ਭਾਵਨਾ ਨਾਲ ਕੀਤਾ ਗਿਆ ਇਹ ਜਿਹੜਾ ਫੈਸਲਾ ਤੇ ਚਾਰਜ ਸ਼ੀਟ ਫਾਈਲ ਕੀਤੀ। ਅੱਠ ਸਾਲ ਪੁਰਾਣਾ ਕੇਸ ਪੂਰਾ ਉਹਨਾਂ ਨੇ ਫਰੋਲਿਆ, ਜਿਹਦੇ ਵਿੱਚ ਨਾ ਤਾਂ ਕਿਤੇ ਮਨੀ ਲਾਂਡਰਿੰਗ ਹੋਈ, ਈਡੀ ਦੀ ਇਨਵੋਲਵਮੈਂਟ ਤਾਂ ਤਾਂ ਹੋਵੇ ਨਾ ਕਿਤੇ ਕੋਈ ਦੇਸ਼ ਵਿਦੇਸ਼ ਪੈਸਾ ਚਲਾ ਗਿਆ। ਕਾਂਗਰਸ ਕਮੇਟੀ ਨੇ ਅਗਰ ਨੈਸ਼ਨਲ ਹਰਾਲਡ ਨੂੰ ਪੈਸਾ ਦਿੱਤਾ ਜਾਂ ਲਿਆ, ਇਹਦੇ ਵਿੱਚ ਨਾ ਹੀ ਕਿਸੇ ਵਿਅਕਤੀ ਵਿਸ਼ੇਸ਼ ਨੂੰ ਕੋਈ ਫਾਇਦਾ ਹੋਇਆ। ਇਸ ਦੇ ਬਾਵਜੂਦ ਵੀ ਤੁਸੀਂ ਸਾਰੇ ਪਰਿਵਾਰ ਤੇ ਔਰ ਖਾਸ ਕਰਕੇ ਸ਼੍ਰੀਮਤੀ ਸੋਨੀਆ ਗਾਂਧੀ ਜੀ, ਜਿਨ੍ਹਾਂ ਦੀ ਉਮਰ ਅੱਸੀ ਸਾਲ ਦੀ ਹੈ, ਔਰ ਜਿਸ ਪ੍ਰਕਾਰ ਉਸ ਮਹਾਨ ਔਰਤ ਨੇ, ਇਸ ਦੇਸ਼ ਦੀ ਜਨਨੀ ਨੇ ਆਪਣਾ ਵਿਧਵਾਪਨ ਕੱਟਿਆ, ਫਿਰ ਇਸ ਦੇਸ਼ ਦੀ ਸੇਵਾ ਕੀਤੀ, ਫਿਰ ਇਸ ਦੇਸ਼ ਦੇ ਲਈ ਔਰ ਇਸ ਦੇਸ਼ ਦੇ ਲੋਕਾਂ ਦੇ ਲਈ ਆਪਣੇ ਪਤੀ ਪਰਮੇਸ਼ਵਰ ਦੀ ਜਿਹੜੀ ਜਾਨਾਂ ਦੀ ਜਾਨ ਕੁਰਬਾਨ ਕੀਤੀ, ਔਰ ਫਿਰ ਖੁਦ ਤਿਆਗ ਦਾ ਐਡਾ ਵੱਡਾ ਸਬੂਤ ਦੇ ਕੇ ਰਾਜਨੀਤੀ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ ਨੂੰ ਉਸ ਕੁਰਸੀ ਤੇ ਬਿਠਾਇਆ। ਉਸ ਔਰਤ ਤੇ, ਉਸ ਸਾਡੀ ਲੀਡਰ ਤੇ, ਸ਼੍ਰੀਮਤੀ ਸੋਨੀਆ ਗਾਂਧੀ ਤੇ ਅੱਸੀ ਸਾਲ ਦੇ ਇਸ ਸਮੇਂ ਦੇ ਵਿੱਚ ਉਹਨਾਂ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ, ਔਰ ਯਾਨੀ ਕਿ ਚਾਰਜ ਸ਼ੀਟ ਫਾਈਲ ਕਰ ਦਿੱਤੀ। ਇਸ ਤਰ੍ਹਾਂ ਦੀ ਰਾਜਨੀਤੀ ਕਦੇ ਨਹੀਂ ਦੇਖਿਆ ਸੀਗਾ ਕਿ ਇਸ ਤਰ੍ਹਾਂ ਇੰਨੇ ਨਿਚਲੇ ਸਤਰ ਦੀ ਰਾਜਨੀਤੀ ਬੀਜੇਪੀ ਕਰੇਗੀ, ਔਰ ਜੋ ਹੋਇਆ ਸਾਰਾ ਦੇਸ਼ ਜਾਣਦਾ ਹੈ। ਔਰ ਮੈਨੂੰ ਲੱਗਦਾ ਹੈ ਪਾਕ ਸਾਫ਼ ਹੋ ਕੇ ਇਸ ਸਾਰੀ ਪ੍ਰਕਿਰਿਆ ਦੇ ਵਿੱਚੋਂ ਗਾਂਧੀ ਪਰਿਵਾਰ ਤੇ ਕਾਂਗਰਸ ਪਾਰਟੀ ਨਿਕਲੇਗੀ, ਕਿਉਂਕਿ ਬੀਜੇਪੀ ਨੂੰ ਇਸ ਗੱਲ ਦਾ ਪਤਾ ਹੈ ਕਿ ਜਿੰਨਾ ਚਿਕਰ ਗਾਂਧੀ ਪਰਿਵਾਰ ਜਿੰਦਾ ਹੈ, ਜਿੰਨਾ ਚਿਕਰ ਸੋਨੀਆ ਗਾਂਧੀ ਜੀ ਜਿੰਦਾ ਨੇ, ਜਿੰਨਾ ਚਿਕਰ ਰਾਹੁਲ ਗਾਂਧੀ ਜੀ ਨੇ, ਪ੍ਰਿਯੰਕਾ ਗਾਂਧੀ ਜੀ ਨੇ, ਉਹਨਾਂ ਦਾ ਪਰਿਵਾਰ ਹੈ, ਓਨਾ ਚਿਕਰ ਇਸ ਦੇਸ਼ ਦੇ ਉੱਤੇ ਆਰਐਸਐਸ ਦੀ ਵਿਚਾਰਧਾਰਾ ਲਾਗੂ ਨਹੀਂ ਹੋ ਸਕਦੀ, ਜਦ ਤੱਕ ਇਹ ਗਾਂਧੀ ਪਰਿਵਾਰ ਰਹੇਗਾ। ਇਸ ਕਰਕੇ ਵਾਰ-ਵਾਰ ਗਾਂਧੀ ਪਰਿਵਾਰ ਨੂੰ ਟਾਰਗੇਟ ਕੀਤਾ ਜਾ ਰਿਹਾ ਔਰ ਅੱਜ ਦਾ ਨਹੀਂ, ਸਦੀਆਂ ਤੋਂ ਕੀਤਾ ਜਾ ਰਿਹਾ ਔਰ ਇਹ ਕੋਸ਼ਿਸ਼ ਨਿਰੰਤਰ ਜਾਰੀ ਹੈ। ਪਰ ਸਾਡੀ ਮੈਨੂੰ ਸਾਨੂੰ ਫਖਰ ਹੈ ਸਾਡੀ ਉਸ ਪਾਰਟੀ ਦੇ ਸਾਡੇ ਲੀਡਰ ਸਾਹਿਬਾਨਾਂ ਤੇ ਕਿ ਜਿਹੜੇ ਝੁਕਦੇ ਨਹੀਂ, ਹਮੇਸ਼ਾ ਉਹਨਾਂ ਨੇ ਤਕੜੇ ਹੋ ਕੇ ਲੜਾਈ ਲੜੀ ਹੈ ਔਰ ਸਾਰਿਆਂ ਤੋਂ ਅਗਾਂਹ ਵੱਧ ਕੇ ਦੇਸ਼ ਲਈ ਉਹਨਾਂ ਨੇ ਤਿਆਗ ਆਪਦੀ ਇਸ ਆਪਦਾ ਪਰਿਵਾਰ ਦਾ ਖੂਨ ਅੱਗੇ ਹੋ ਕੇ ਦਿੱਤਾ।
ਇਸ ਦੇ ਅਗੇਂਸਟ ਕਾਂਗਰਸ ਪਾਰਟੀ ਦਾ ਅਗਲਾ ਸਟੈਪ ਕੀ ਹੋਏਗਾ?
ਦੇਖੋ ਜੀ, ਇਸ ਅਸੀਂ ਸਾਰੇ ਨੇ ਪ੍ਰੋਗਰਾਮ ਬਣਾ ਰਹੇ ਹਾਂ, ਮੇਰੇ ਖਿਆਲ ਤੀਹ ਚਾਲੀ ਦਿਨ ਦਾ ਪ੍ਰੋਗਰਾਮ ਹੋਏਗਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਟੇਟ ਐਗਜ਼ੈਕਟਿਵ ਸੱਦਾਂਗੇ, ਉੱਥੇ ਬੈਠ ਕੇ ਵਿਚਾਰ ਕਰਾਂਗੇ ਕਿੱਦਾਂ ਇਹ ਆਉਣ ਵਾਲੇ ਸਮੇਂ 'ਚ ਸਟੇਟ ਲੈਵਲ ਤੇ ਲੜਾਈ ਲੜਨੀ, ਚਾਹੇ ਉਹ ਰੈਲੀ ਦੇ ਰੂਪ ਦੇ ਵਿੱਚ ਹੋਵੇ, ਚਾਹੇ ਉਹ ਯਾਤਰਾ ਦੇ ਰੂਪ ਦੇ ਵਿੱਚ ਹੋਵੇ, ਚਾਹੇ ਉਹ ਵਿਧਾਨ ਸਭਾ ਸਤਰ ਤੇ ਛੋਟੇ ਛੋਟੇ ਲੋਕਾਂ ਨੂੰ, ਸਭ ਨੂੰ ਲੋਕਾਂ ਨੂੰ ਸੱਦ ਕੇ ਦੱਸਿਆ ਜਾਵੇ ਕਿ ਇਸ ਤਰ੍ਹਾਂ ਦੀ ਹਰਕਤ ਬੀਜੇਪੀ ਦੀ ਗਵਰਨਮੈਂਟ ਨੇ ਕੀਤੀ ਹੈ। ਸੋ ਅਸੀਂ ਸਾਰੇ ਤਤਪਰ ਹਾਂ, ਲੜਾਈ ਲੜਾਂਗੇ ਔਰ ਜੇਲ੍ਹ ਜਾਣਾ ਪਿਆ ਤਾਂ ਜੇਲ੍ਹ ਜਾਵਾਂਗੇ। ਦੇਸ਼ ਨੂੰ ਜਗਾ ਕੇ ਦੱਸਾਂਗੇ ਇੱਕ ਇੱਕ ਘਰ ਦਾ ਕੁੰਡਾ ਖੜਕਾ ਕੇ ਕਿ ਇਹ ਅਨਿਆਏ ਹੋਇਆ।